ਪੰਸਤ ਸ਼੍ਰੋਮਣੀ ਕਮੇਟੀ ਮੈਂਬਰ ਸਿੰਘ ਸਾਹਿਬ ਗਿਆਨੀ ਰਵੀਰ ਸਿੰਘ ਜੀ ਨੂੰ ਸਮਾ ਲੈ ਕੇ ਇੱਕ ਮੰਗ ਪੱਤਰ ਦੇ ਰੂਪ ਦੇ ਵਿੱਚ ਦਰਖਾਸਤ ਦੇਣ ਲਈ ਪਹੁੰਚੇ ਸੀਗੇ ਉਹ ਕਿਸੇ ਜ਼ਰੂਰੀ ਜੇਵਨਿਆ ਕਰਕੇ ਸਿੰਘ ਸਾਹਿਬ ਨਹੀਂ ਆਏ ਤੇ ਅਸੀਂ ਉਹਨਾਂ ਦੇ ਸਕੱਤਰ ਸਾਹਿਬ ਨੂੰ ਇਹ ਆਪਦਾ ਜਿਹੜੀਆਂ ਸਾਡੀਆਂ ਭਾਵਨਾਵਾਂ ਲਿਖਤੀ ਤੇ ਜ਼ੁਬਾਨੀ ਉਹਨਾਂ ਸਾਹਿਬ ਨੇ ਦੇਖੇ ਉਹਨਾਂ ਤਦ ਇਸ ਜਾਨੂ ਕਰਾ ਦਿੱਤਾ ਕੋਈ ਜ਼ਿਆਦਾ ਲੰਬਾ ਚੌੜਾ ਨਹੀਂ 2 ਦਸੰਬਰ ਨੂੰ ਜਿਹੜਾ ਪੰਜ ਸਿੰਘ ਸਬਾਨਾਂ ਦਾ ਗੁਰਮਤਾ ਸੀ ਸਿੱਖ ਸੰਗਤਾਂ ਨੂੰ ਹੁਕਮਨਾਮੇ ਦੇ ਰੂਪ ਦੇ ਵਿੱਚ ਦਿੱਤਾ ਗਿਆ ਸੀ ਉਹਦੇ ਸਬੰਦ ਚ ਅਸੀਂ ਆਏ ਸੀ ਇਹ ਇਕਤਾ ਸੁਖਵੀਰ ਸਿੰਘ ਬਾਦਲ ਨੂੰ ਜੋ ਸਜ਼ਾ ਲਗਾਈ ਗਈ ਸੀ ਅਕਾਲ ਤਖਤ ਸਰ ਦੇ ਸਰਮਖੋ ਕੇ ਉਹਨਾਂ ਨੇ ਆਪਦੇ ਗੁਨਾਹ ਤੇ ਗਲਤੀਆਂ ਮੰਨੀਆਂ ਸੀ ਹਾਂ ਦੇ ਰੂਪ ਦੇ ਵਿੱਚ ਪਿਛਲੇ ਦਿਨਾਂ 'ਚ ਤੁਸੀਂ ਸਾਰੇ মিডিਆ ਨੇ ਦੇਖਿਆ ਕਾਨਫਰੰਸਾਂ ਦੇ ਵਿੱਚ ਵੀ ਤੇ ਚੈਨਲਾਂ ਦੇ ਵਿੱਚ ਵੀ ਉਹ ਕਹਿੰਦੇ ਮੈਂ ਕੋਈ ਗਲਤੀ ਨਹੀਂ ਕੀਤੀ ਮੈਂ ਤਾਂ ਉਹੀ ਬਵਾਦ ਮਕਾਉਣ ਲਈ ਗਲਤੀਆਂ ਨੂੰ ਝੋਲੀ ਪਾ ਲਿਆ ਇਹ ਬਹੁਤ ਬਚਕਾਨਾ ਗੈਰ ਜ਼ਿੰਮੇਵਾਰਾ ਵਿਅਕਤੀਆਂ ਵਾਲਾ ਵਰਤਾਰਾ ਨਹੀਂ ਹੈਗਾ ਬਹੁਤ ਵੱਡਾ ਗੁਨਾਹ ਵਾ ਉਦੋਂ ਵੀ ਕਿਉਂਕਿ ਅਕਾਲ ਤਖਤ ਤਾਂ ਐਡੀ ਸੁਪਰੀਮ ਹਸਤੀ ਹੈ ਕਿ ਦੁਨੀਆ ਦਾ ਗੁਰਨਾਨਕ ਨਾਮ ਲੈਵਾ ਸਿੱਖ ਇਲਾਹੀ ਹੁਕਮੰਦ ਦਾ ਹੈ ਵੀ ਇੱਕ ਇੱਕ ਨਾਟਕਕਾਰਾਂ ਦੇ ਰੂਪ ਦੇ ਵਿੱਚ ਵੀ ਜਿਵੇਂ ਬੱਚੇ ਕਰਦੇ ਹੁੰਦੇ ਆ ਅੱਜ ਮੈਂ ਮੰਨ ਗਿਆ ਕੱਲ ਮੈਂ ਮੰਨ ਗਿਆ ਬਹੁਤ ਵੱਡੀ ਇਹ ਗੁਨਾਹ ਆ ਉਹਦੇ ਸਬੰਧ ਅਸੀਂ ਬੇਨਤੀ ਕੀਤੀ ਸੀ ਕਿ ਦੇਖੋ ਜੀ ਇਹ ਜਿੱਦਣ ਦੋ ਤਰੀਕ ਨੂੰ ਫੈਸਲੇ ਕੀਤੇ ਆ ਸਿੱਖ ਜਗਤ ਨੇ ਕਾਫੀ ਰਾਹਤ ਮਹਿਸੂਸ ਕੀਤੀ ਸੀਗੀ ਪਰ ਜਦੋਂ ਇਹ ਇਸ ਆਪਦੇ ਬਿਆਨ ਤੋਂ ਮੁਕਰੇ ਆ ਜਾਂ ਇਹ ਕਹਿ ਲੋ ਵੀ ਕਾਲ ਤੱਕ ਤੇ ਹਕੁਮਤ ਤੋਂ ਭਗੌੜੇ ਹੋਏ ਆ ਇਹ ਬੜੀ ਦੁਬਧਾ ਪਾਈ ਹੈ ਬੇਸ਼ੱਕ ਚਲੋ ਕੋਈ ਗੱਲ ਨਹੀਂ ਇਹ ਹਕਮਤ ਸਿੱਖ ਸੰਗਤਾਂ ਨੇ ਮੰਨਣਾ ਹੁੰਦਾ ਸਿੱਖ ਸੰਗਤਾਂ ਨੂੰ ਪਤਾ ਹੈ ਇਹ ਜੇ ਮੁਕਰੇ ਆ ਤਾਂ ਉਹਨਾਂ ਪ੍ਰਤੀ ਕੀ ਵਿਹਾਰ ਕਰਨਾ ਪਰ ਇਤਿਹਾਸ ਵੀ ਬਣਨ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਿੱਖ ਆਗੂ ਆ ਕਿ ਉਹ ਹਕਮਾ ਨੂੰ ਦਰਕਦਾਰ ਕਰ ਦਿਆ ਕਰਦਗੇ ਤੇ ਇਸ ਕਰਕੇ ਅਸੀਂ ਇਹ ਖੱਛਾ ਸੀਗਾ ਸਾਨੂੰ ਅ ਕਿਉਂਕਿ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਤੇ ਪ੍ਰਧਾਨ ਨੇ ਪਹਿਲਾ ਫਰਜ਼ ਹੁੰਦਾ ਜਿਹੜਾ ਹੁਕ ਅਕਾਲ ਤਖਤ ਦੇ ਹੁਕਮਾਂ ਨੂੰ ਲਾਗੂ ਕਰਾਉਣ ਲਈ ਅਸੀਂ ਮੈਂਬਰ ਆਪਣੀ ਜ਼ਿੰਮੇਵਾਰੀ ਸਮਝ ਕੇ ਆਏ ਦੂਸਰਾ ਸੀਗਾ ਜਿਹੜੀ ਸੱਤ ਮੈਂਬਰੀ ਕਮੇਟੀ ਹੈ ਅ ਜਿੰਨਾ ਕਮੀਡੀ ਰਹੀਂ ਸਾਨੂੰ ਜਾਣਕਾਰੀ ਆ ਵੀ ਸਿੰਘ ਸਾਹਿਬ ਨੇ ਕਿਹਾ ਵੀ ਇਹ ਸਟੈਂਡ ਕਰਦੀ ਹੈ ਸੱਤ ਮੈਂਬਰ ਇਹ ਇਹਨਾਂ ਦੀ ਸੁਪਰਵਾਈਜ਼ਨ ਚ ਭਰਤੀ ਹੋਊਗੀ ਪਰ ਉਹ ਤਾਂ ਜਿਹੜੀ ਬਾਦਲ ਤੇ ਰਹਿ ਉਹ ਆਪਦੀ ਉਹ ਨਿਰੰਤਰ ਇਹ ਹੁਕਮਨਾਮੇ ਦੀ ਹੁਕਮਾਂ ਦੀ ਲੰਘਣਾ ਕਰਦੀ ਹੈ ਤੀਸਰਾ ਸੀਗਾ ਜਿਹੜਾ ਪ੍ਰਕਾਸ਼ ਨੂੰ ਬਾਦਲ ਨੂੰ ਫਕਰੀ ਕੌਮ ਦਿੱਤਾ ਗਿਆ ਸੀ ਉਹਦੋਂ ਵਿਡਰੋ ਕਰ ਲਿਆ ਸੀ ਸਿੱਖ ਸੰਗਤਾਂ ਦੇ ਵਿੱਚ ਇਸ ਚੀਜ਼ ਨੂੰ ਬਹੁਤ ਸਲਾਹਿਆ ਗਿਆ ਸੀਗਾ ਵੀ ਬੜੇ ਲੰਬੇ ਅਰਸੇ ਦੇ ਬਾਅਦ ਸਿੰਘ ਸਹਿਵਾਨਾਂ ਨੇ ਅਕਾਲ ਤਖਤ ਦੀ ਗ੍ਰੀਮਾ ਨੂੰ ਸਿੱਖ ਭਾਵਨਾ ਦੇ ਅਨਸਾਰ ਉੱਚਾ ਕੀਤਾ ਪਰ ਕੁਝ ਰਾਜਨੀਤਿਕ ਲੋਕ ਪੰਜ ਚਾਰ ਹਜ਼ਾਰ ਦਾ ਇਕੱਠ ਕਰਕੇ ਉਹ ਲੋਕਾਂ ਤੋਂ ਬਾਹਾਂ ਖੜੀਆਂ ਕਰਾਉਂਦੇ ਐ ਵੀ ਜਿਹੜਾ ਪ੍ਰਕਾਸ਼ਨ ਬਾਦਲ ਤੋਂ ਫਕਰੇ ਕੌਮ ਮਨ ਨੂੰ ਪ੍ਰੰਤ ਵਾਪਸ ਲਿਆ ਉਹਤੇ ਪੁਨਰ ਵਿਚਾਰ ਕੀਤਾ ਜਾਵੇ ਉਹ ਦੁਬਾਰਾ ਦਿੱਤਾ ਜਾਵੇ ਇਹ ਅਕਾਲ ਤਖਤ ਨੂੰ ਚੈਲੰਜ ਆ ਤੋਂ ਕਿ ਮੈਂ ਪਹਿਲਾਂ ਕਿਹਾ ਇਤਿਹਾਸ ਬਣ ਜਾ ਰਿਹਾ ਹਰ ਗੱਲ ਤੇ ਕੱਲ ਨੂੰ ਕੋਈ ਹੋਰ ਆਗੂ ਉੱਠ ਕੇ 10-20 ਹਜ਼ਾਰ ਦਾ ਇਕੱਠ ਕਰਕੇ ਕਿਸੇ ਹੋਰ ਹੁਕਮ ਦੇ ਸਬੰਧ ਦੇ ਵਿੱਚ ਕਿਸੇ ਹੋਰ ਗੁਰਮਤੇ ਦੇ ਵਿਰੋਧ ਦੇ ਵਿੱਚ ਬਾਹਾਂ ਖੜੀਆਂ ਕਰਾ ਕੇ ਇਹ ਗੱਲਾਂ ਕਰੂਗਾ ਤੇ ਇਹ ਗੱਲਾਂ ਕੌਮ ਦੇ ਹਿੱਤ ਚ ਨਹੀਂ ਪੰਥ ਦੇ ਹਿੱਤ ਚ ਨਹੀਂ ਨਾ ਅਕਾਲ ਤਖਤ ਸਾਹਿਬ ਦੀ ਜਿਹੜੀ ਸੁਪਰੀਮ ਹਸਤੀ ਹੈ ਉਹਦੇ ਹਿੱਤ ਚ ਇਹ ਇਹਨਾਂ ਗੱਲਾਂ ਕਰਕੇ ਅਸੀਂ ਆਏ ਸੀਗੇ ਤੇ ਸਿੰਘ ਸਾਹਿਬ ਤਾਂ ਹੈ ਨਹੀਂ ਸੀ ਉਹਨਾਂ ਦੇ ਸਕੱਤਰ ਸਾਹਿਬ ਨੇ ਸਾਡੀ ਗੱਲ ਬੜੀ ਧਿਆਨ ਨਾਲ ਸੁਣੀ ਆ ਉਹਨਾਂ ਰਾਹੀਂ ਅਸੀਂ ਆਪਣੀਆਂ ਭਾਵਨਾਵਾਂ ਦਾ ਜਾਗਰਣ ਵੀ ਕੀਤਾ ਫਿਰ ਵੀ ਜਦੋਂ ਸਾਨੂੰ ਸਮਾਂ ਲੱਗਿਆ ਅਸੀਂ ਗੈਰ ਅਫੀਸ਼ੀਅਲ ਤੌਰ ਤੇ ਟਾਈਮ ਟੂ ਟਾਈਮ ਸਿੰਘ ਸਾਹਿਬ ਨੂੰ ਵੀ ਮਿਲ ਲਾਂਗੇ ਫੋਨ ਰਾਹੀਂ ਵੀ ਨਿੱਜੀ ਤੌਰ ਤੇ ਵੀ ਇਹ ਨਹੀਂ ਅਸੀਂ ਗੱਲ ਕਹਿਣ ਆਏ ਸੀਗੇ ਕਿ ਤੁਸੀਂ ਬੱਸ ਲੱਗਦਾ ਨਹੀਂ ਕਿ ਜਿਹਦੇ ਦਾਰ ਦੇ ਹੁਕਮ ਨਹੀਂ ਮੰਨੇ ਜਾ ਰਿਹਾ ਇੱਕ ਵਾਰ ਫਿਰ ਦੁਬਾਰਾ ਬੇਅਦਵੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਉਹ ਇਹ ਤਾਂ ਹੁਣ ਸਾਰਿਆਂ ਨੂੰ ਪਤਾ ਹੁਕਮ ਤਾਂ ਮੇਰੇ ਹਿਸਾਬ ਨਾਲ ਤਾਂ ਪੂਰਨ ਰੂਪ ਉਹਨਾਂ ਕ ਮੰਨਿਆ ਜਾ ਰਿਹਾ ਜਿੰਨਾਂ ਕੋ ਉਹਨਾਂ ਦੇ ਹਿੱਤ 'ਚ ਆ ਅਕਾਲ ਤਖਤ ਦਾ ਜਿਹੜਾ ਹੁਕਮ ਜਿਵੇਂ ਕਹਿੰਦੇ ਆ ਸੁਪਰੀਮ ਹੈ ਨਹੀਂ ਮੰਨਿਆ ਜਾ ਰਿਹਾ ਆ ਜਦ ਕੇ ਕਈ ਗੱਲਾਂ ਇਨਡਾਇਰੈਕਟਲੀ ਹੁੰਦੀਆਂ ਅੱਜ ਤੁਸੀਂ মিডিਆ ਵਾਲੇ ਸਤੋਂ ਵੱਡੇ ਸਿਆਣੇ ਹੋ ਇਨਡਾਇਰੈਕਟਲੀ ਵਾਰ-ਵਾਰ ਕਹਿ ਚੁੱਕੇ ਆ ਸਾਨੂੰ ਅਕਾਲ ਤਖਤ ਤੋਂ ਕਹਿੰਦੇ ਉਹ ਠੈਰਾ ਜਿਹੜੀ ਬਾਦਲ ਤੇ ਨਾ ਅਕਾਲ ਤਖਤ ਸੁਪਰੀਮ ਨਹੀਂ ਜਵਾਨ ਤੋਂ ਸੁਪਰੀਮ ਕਹਿੰਦੇ ਆ ਉਹਨਾਂ ਲਈ ਕਾਨੂੰਨ ਉਹਨਾਂ ਲਈ ਦੇਸ਼ ਦਾ ਸੰਵਿਧਾਨ ਉਹਨਾਂ ਲਈ ਚੋਣ ਕਮਿਸ਼ਨ ਸੁਪਰੀਮ ਆ ਅਕਾਲ ਤਖਤ ਨੂੰ ਸੁਪਰੀਮ ਨਹੀਂ ਮੰਨਦੇ ਉਹਨਾਂ ਦੇ ਵਰਤਾਰੇ ਤੋਂ ਇੰਜ ਅੰਜੇ ਭਰਤੀ ਦੀ ਗੱਲ ਕੀਤੀ ਸੀ 7 ਮੈਂਬਰੀ ਕਮੇਟੀ ਹੀ ਭਰਤੀ ਕਰੇਗੀ ਪਰ ਇਸ ਦੇ ਉਲਟ ਤਕਦੀਰ ਬਾਦਲ ਵੱਲੋਂ ਭਰਤੀ ਸ਼ੁਰੂਆਤ ਕੀਤੀ ਗਈ ਹੈ ਕਿਵੇਂ ਦੇਖਦਾ ਆ ਉਹ ਇੱਕ ਧੜਾ ਵਾ ਉਹ ਆਪਦੀ ਭਰਤੀ ਕਰਨ ਲੱਗਿਆ ਸਾਨੂੰ ਦੇਖੋ ਨਿੱਜੀ ਤੌਰ ਤੇ ਮੈਂ ਕਹਾ ਉਸ ਭਰਤੀ ਨਾਲ ਸਾਡਾ ਕੋਈ ਸਬੰਧ ਨਹੀਂ ਅਸੀਂ ਤਾਂ ਇਹ ਗੱਲ ਕਹਿੰਦੇ ਆ ਜੇ ਅਕਾਲ ਤੱਕ ਦੇ ਹੁਕਮ ਅਨਸਾਰ ਭਰਤੀ ਹੁੰਦੀ ਹੈ ਤਾਂ ਇੱਕ ਐਗਜ਼ਾਮਪਲ ਜਿਹੜੀ ਸਿੱਖ ਰਾਜਨੀਤਿਕਾਂ ਨੂੰ ਮਿਲਦੀ ਹੈ ਉਹ ਉਹ ਕਾਇਮ ਕਰਦੇ ਆ ਵੀ ਜਿਸ ਦਿਨ ਇੱਥੇ 2 ਦਸੰਬਰ ਨੂੰ ਫੈਸਲੇ ਹੋਏ ਸੀ ਇਕੱਲੇ ਸਿੱਖ ਨਹੀਂ ਤੇ ਦੂਸਰੇ ਧਰਮਾਂ ਵਾਲੇ ਵੀ ਲੋਕ ਕਹਿੰਦੇ ਸੀ ਕੱਡੀ ਵੱਡੀ ਇਹਨਾਂ ਕੋਲੇ ਵਿਵਸਥਾ ਵਾ ਵੱਡੇ ਤੋਂ ਵੱਡੇ ਰਾਜਨੀਤਿਕ ਲੋਕ ਵੱਡੇ ਤੋਂ ਵੱਡੇ ਲੋਕ ਆਰਥਿਕ ਤੌਰ ਤੇ ਆਲੇ ਇੱਥੇ ਹੱਥ ਜੋੜ ਕੇ ਖੜ ਜਾਂਦੇ ਆ ਗਲਤ ਆ ਉਹ ਪਰਤਦੀ ਸੀ ਸੱਤ ਮੈਂਬਰੀ ਕਰੇ ਪੰਜ ਮੈਂਬਰੀ ਕਰੇ ਉਹ ਸਾਡਾ ਸਬੰਧ ਨਹੀਂ ਸਾਡ ਤਾਂ ਸੀ ਹੁਕਮ ਮੰਨਣਾ ਅਕਾਲ ਤਖਤ ਦਾ ਅਕਾਲ ਤਖਤ ਸਾਹਿਬ ਨੇ ਸਿੰਘ ਸਾਹਿਬ ਨੇ ਕਿਹਾ ਬਈ ਕਮੇਟੀ ਸਟੈਂਡ ਕਰਦੀ ਆ ਜੇ ਅਕਾਲ ਤਖਤ ਸਾਹਿਬ ਸਾਨੂੰ ਕਹਿ ਦਿੰਦੇ ਸਿੱਖਾਂ ਨੂੰ মিডিਏ ਰਾਹੀਂ ਚਾਹੇ ਨਿੱਜੀ ਤੌਰ ਤੇ ਤਬ ਇਹ ਇਹ ਚ ਅਸੀਂ ਫੇਰ ਬਦਲ ਕਰਦੇ ਆਂ ਸਾਨੂੰ ਕਿਧਰ ਆਸੀ ਨਗਦਾਨ ਕੀ ਕੁਰਸੀ ਦਾ ਮੋਹ ਹੀ ਜਿਹੜਾ ਕਿ ਇਹ ਸਭ ਹੁਕਮੰਦਨ ਤੋਂ ਰੁਕਾ ਦਿੱਤਾ ਗਿਆ ਕੁਰਸੀ ਦੇ ਮੋਹ ਨੇ ਤਾਂ ਸਾਰਾ ਕੁਝ ਤੈਸ ਨੈਸ ਕਰਤਾ ਜਿਹੜਾ ਪਿਛਲੇ ਸਮੇਂ ਚ ਕੁਰਸੀਆਂ ਦੇ ਮੋਹ ਸੀ ਉਹਨਾਂ ਨੇ ਉਹਨਾਂ ਨੇ ਇੱਥੇ ਤੱਕ ਪਹੁੰਚਾਇਆ ਪੰਗੀ ਠੀਕ ਹੈ